ਹੋ ਬਿੰਦੀ ਭਿੱਜ ਗਈ ਪਸੀਨੇ ਨਾਲ, ਭਿੱਜ ਗਏ ਕੁੰਡਲਾਂ ਵਾਲੇ ਵਾਲ। ਹੋ ਬਿੰਦੀ ਭਿੱਜ ਗਈ ਪਸੀਨੇ ਨਾਲ, ਭਿੱਜ ਗਏ ਕੁੰਡਲਾਂ ਵਾਲੇ ਵਾਲ। ਹੋ ਤੈਨੂੰ ਕੀ ਸੁਰਖੀ ਦੀਆਂ ਲੋੜਾਂ, ਤੇਰੀ ਹਿਰਨੀ ਵਰਗੀਆਂ ਤੋਰਾਂ। ਤੈਨੂੰ ਕੀ ਸੁਰਖੀ ਦੀਆਂ ਲੋੜਾਂ, ਤੇਰੀ ਹਿਰਨੀ ਵਰਗੀਆਂ ਤੋਰਾਂ। ਬੁੱਲ ਪਹਿਲਾਂ ਹੀ ਸੁਰਖ ਗੁਲਾਲ, ਭਿੱਜ ਗਏ ਕੁੰਡਲਾਂ ਵਾਲੇ ਵਾਲ। ਹੋ ਬਿੰਦੀ ਭਿੱਜ ਗਈ ਪਸੀਨੇ ਨਾਲ, ਭਿੱਜ ਗਏ ਕੁੰਡਲਾਂ ਵਾਲੇ ਵਾਲ। ਹੋ ਵੇਖ ਚਿੱਟੀਆਂ ਗੱਲਾਂ ਦੇ ਟੋਏ, ਹੋ ਮੁੰਡੇ ਫਿਰਦੇ ਆਸ਼ਿਕ ਹੋਏ। ਹੋ ਵੇਖ ਚਿੱਟੀਆਂ ਗੱਲਾਂ ਦੇ ਟੋਏ, ਮੁੰਡੇ ਫਿਰਦੇ ਆਸ਼ਿਕ ਹੋਏ। ਕਹਿੰਦੇ ਤੂੰ ਪਰੀਆਂ ਤੋਂ ਸੋਹਣੀ, ਰਹਿੰਦੇ ਰਾਹਾਂ ਵਿੱਚ ਖਲੋਏ। ਜਨਤਾ ਦੇ ਹੋਏ ਬੁਰੇ ਹਾਲ, ਭਿੱਜ ਗਏ ਕੁੰਡਲਾਂ ਵਾਲੇ ਵਾਲ। ਉਹ ਬਿੰਦੀ ਭਿੱਜ ਗਈ ਪਸੀਨੇ ਨਾਲ, ਭਿੱਜ ਗਏ ਕੁੰਡਲਾਂ ਵਾਲੇ ਵਾਲ। ਹੋ ਬਿੰਦੀ ਭਿੱਜ ਗਈ ਪਸੀਨੇ ਨਾਲ, ਭਿੱਜ ਗਏ ਕੁੰਡਲਾਂ ਵਾਲੇ ਵਾਲ।
ਕੀ ਬਾਤ ਹੈ! ਤੇ ਆਪਾਂ ਸਭ ਤੋਂ ਪਹਿਲਾਂ ਪੁੱਛਦੇ ਹਾਂ ਜੀ ਕਮਲ ਜੀ ਕੋਲੋਂ।
ਇਹ ਗਾਣਾ ਆਪਣੇ ਆਪ 'ਚ ਹੀ ਬਹੁਤ ਸੋਹਣਾ, ਇੱਕ ਤਾੜੀ ਵਜਾਓ ਜੀ ਖਾਨ ਲਈ।
ਬਿੰਦੀ ਭਿੱਜ ਗਈ ਪਸੀਨੇ ਨਾਲ, ਭਿੱਜ ਗਏ ਕੁੰਡਲਾਂ ਵਾਲੇ ਵਾਲ।
Jasmine, to be very honest, ਇਹ ਗਾਣੇ ਦੀ ਨਾ ਇੱਕ ਇੱਕ ਟੈਂਪੋ ਹੈ, ਇੱਕ ਇੱਕ ਫੀਲ ਹੈ, ਹਨਾ, ਉਹ ਫੀਲ ਮਿਸਿੰਗ ਸੀਗਾ। ਗਾਣਾ ਨਾ ਬਹੁਤ ਇੱਕ ਇੱਕ ਲੋ ਕੈਟਾਗਰੀ ਨੂੰ ਜਿਹਨੂੰ ਕਹਿ ਸਕਦੇ ਹਾਂ ਕਿ ਉੱਦਾਂ ਚੱਲ ਰਿਹਾ ਸੀ। I think ਤੁਹਾਨੂੰ ਹਾਈ ਨੋਟਸ ਦੀ ਥੋੜ੍ਹੀ ਦਿੱਕਤ ਹੈ।
ਹੁਣ ਹੋ ਰਹੀ ਹੈ ਸਰ।
ਰੀਜ਼ਨ?
ਦੋ ਦਿਨਾਂ ਤੋਂ ਹੋ ਰਹੀ ਹੈ ਸਰ ਕੁਛ, ਬਸ ਗਲੇ ਨੂੰ ਖਰਾਬੀ।
ਗਲੇ ਨੂੰ ਖਰਾਬ। ਚਲੋ ਪਹਿਲਾਂ ਤਾਂ ਆਪਣੇ ਗਲੇ ਦਾ ਧਿਆਨ ਰੱਖੋ ਤੇ ਇਹਨੂੰ ਪੋਜ਼ੀਟਿਵ ਲੈਣਾ ਤੇ I hope ਤੁਸੀਂ ਨੈਕਸਟ ਟਾਈਮ ਬਹੁਤ ਵਧੀਆ ਮਿਹਨਤ ਕਰਕੇ ਆਓ।
ਹਾਂਜੀ, ਬਿਲਕੁਲ ਸਰ। ਹਾਂਜੀ, ਬਿਲਕੁਲ ਸਰ। ਬਿਲਕੁਲ ਸਰ, ਬਿਲਕੁਲ।
Good luck.
Thank you sir.
Kamal sir, ਇਹ ਗਾਣਾ ਮੇਰਾ ਬਹੁਤ ਫੇਵਰੇਟ ਹੈ ਤੇ ਜੇਕਰ ਤੁਹਾਡੇ ਮੂੰਹੋਂ ਦੋ ਲਾਈਨਾਂ ਹੋ ਜਾਣ ਇਸ ਗੀਤ ਦੀਆਂ, ਪਲੀਜ਼।
ਸਾਡੇ ਅੱਜ ਮਹਿਮਾਨ ਗੈਸਟ ਆਏ ਨੇ ਸਾਡੇ ਭਰਾ, ਤਾਂ ਇਹ ਦੋ ਲਾਈਨਾਂ ਜਾਂ ਇਹਨਾਂ ਦੇ ਕਿਸੇ ਗਾਣੇ ਦੀਆਂ ਸੁਣਦੇ ਹਾਂ ਆਪਾਂ। ਬਾਈ ਤੋਂ ਸੁਣਦੇ ਹਾਂ, ਇਹ ਤਾਂ ਗਾਣਾ ਆਪਾਂ ਸੁਣ ਲਿਆ, ਬਾਈ ਹੁਣਾਂ ਤੋਂ ਕੋਈ ਇਹਨਾਂ ਦਾ ਗਾਣਾ ਸੁਣਦੇ ਹਾਂ ਘੈਂਟ ਜਿਹਾ।
ਮੈਨੂੰ ਲੱਗਦਾ ਹੈ ਪਹਿਲਾਂ ਆਪਾਂ ਬਾਕੀ ਜੱਜ ਦੀ ਥੋੜ੍ਹੇ ਕਮੈਂਟ ਲੈ ਲਈਏ, ਫਿਰ ਉਹ ਤੋਂ ਬਾਅਦ ਸੁਣਾਉਂਦੇ ਆਪਾਂ, ਹਨਾ।
ਬਿਲਕੁਲ ਬਿਲਕੁਲ ਬਿਲਕੁਲ। ਸੋ ਮੰਨਤ ਮੈਮ।
Jasmin ਨੇ ਪਿਛਲੀ ਵਾਰੀ ਬਹੁਤ ਵਧੀਆ ਪਰਫਾਰਮ ਕੀਤਾ ਸੀ। ਇਨਫੈਕਟ ਜਿੰਨੀਆਂ ਵੀ ਪਰਫਾਰਮੈਂਸਸ ਆਡੀਸ਼ਨ ਤੋਂ ਲੈ ਕੇ ਹੁਣ ਤੱਕ ਜਿੰਨੇ ਜਿੰਨਾ ਤੁਸੀਂ ਪਰਫਾਰਮ ਕੀਤਾ, ਉਹ ਬਹੁਤ ਵਧੀਆ ਸੀ ਨਾ, ਤੇ ਇਸ ਕਰਕੇ ਜਿਹੜੀਆਂ ਐਕਸਪੈਕਟੇਸ਼ਨਸ ਨੇ ਨਾ, ਉਹ ਵੱਧ ਜਾਂਦੀਆਂ ਨੇ।
Thank you ma'am.
ਸੋ ਕੋਈ ਨਾ, ਐਫਰਟ ਵਧੀਆ ਸੀਗੀ, ਹੋਰ ਕੋਸ਼ਿਸ਼ ਕਰੋ, ਤੁਸੀਂ ਵਧੀਆ ਗਾਉਂਦੇ ਹੋ ਤੇ ਵਿੱਚ ਵਿੱਚ ਚੀਜ਼ਾਂ ਬਹੁਤ ਸੋਹਣੀਆਂ ਲਗਾਈਆਂ ਸੀ, ਹੈ ਨਾ?
thank you ma'am.
ਸਚਿਨ ਜੀ।
ਤੁਸੀਂ ਅੱਛਾ ਗਾਇਆ, ਮਾੜਾ ਨਹੀਂ ਗਾਇਆ, ਲੇਕਿਨ ਆਬਵੀਅਸਲੀ ਜੇ ਸਕੇਲ ਥੋੜ੍ਹਾ ਜਿਹਾ ਉੱਚਾ ਹੁੰਦਾ, ਤੁਹਾਡੀ ਆਵਾਜ਼ ਬ੍ਰਾਈਟ ਹੋਣੀ ਸੀ ਤੇ ਗਾਣਾ ਹੋਰ ਅੱਛਾ ਲੱਗਣਾ ਸੀ, ਤੁਹਾਡਾ ਕੌਨਫੀਡੈਂਸ ਵੀ ਹੋਰ ਜ਼ਿਆਦਾ ਹੋਣਾ ਸੀ। ਸੋ it's okay, ਕੋਈ ਗੱਲ ਨਹੀਂ, ਵਧੀਆ ਸੀ, don't worry.
Thank you sir, thank you sir.
ਦੇਖੋ, ਕਮੀਆਂ ਥੋੜ੍ਹੀਆਂ ਬਹੁਤੀਆਂ ਹੈਗੀਆਂ ਸੀਗੀਆਂ, ਪਰ ਠੀਕ ਹੈ, ਮੈਂ ਇੰਜੋਏ ਕੀਤਾ ਤੇ ਬਾਕੀ ਜਿਹੜੀਆਂ ਛੋਟੀਆਂ ਮੋਟੀਆਂ ਕਮੀਆਂ ਇਹਨਾਂ ਨੂੰ ਤੁਸੀਂ ਸੁਧਾਰਨ ਦੀ ਕੋਸ਼ਿਸ਼ ਕਰਿਓ ਤੇ ਗਾਇਆ ਤੁਸੀਂ ਠੀਕ ਹੈਗਾ।
ਬਿਲਕੁਲ ਸਰ, ਬਿਲਕੁਲ। Thank you so much sir.
Thank you Jasmine.